ਇੱਕ ਜੂਨ ਨੂੰ ਹੋਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਬਲਾਕ ਫਤਿਹਗੜ੍ਹ ਚੂੜੀਆਂ 'ਚ ਸਾਰੇ ਸਰਕਾਰੀ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ। ਇਸ ਸੰਬੰਧੀ ਐਸਡੀਐਮ ਸੁਖਰਾਜ ਸਿੰਘ ਢਿੱਲੋਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਲਾਕ ਫਤਿਹਗੜ੍ਹ ਚੂੜੀਆਂ ਦੇ ਸ਼ਹਿਰ ਅਤੇ ਪਿੰਡਾਂ 'ਚ ਪੋਲਿੰਗ ਸਟੇਸ਼ਨਾਂ ਨੂੰ ਲੈ ਕੇ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ, ਜਿਸ ਵਿੱਚ ਤੇਰਾਂ ਸੌ ਦੇ ਕਰੀਬ ਮੁਲਾਜ਼ਮ ਚੋਣ ਡਿਊਟੀ ਦੇਣਗੇ। ਉਹਨਾਂ ਨੇ ਕਿਹਾ ਕਿ ਕਿਸੇ ਵੀ ਚੋਣ ਡਿਊਟੀ ਤੋਂ ਕੁਤਾਹੀ ਕਰਨ ਵਾਲੇ ਮੁਲਾਜ਼ਮ ਨੂੰ ਬਖਸ਼ਿਆ ਨਹੀਂ ਜਾਵੇਗਾ ਅਤੇ ਸਾਰੇ ਹੀ ਪੁਖਤਾ ਪ- ਪ੍ਰਬੰਧ ਮੁਕੰਮਲ ਕਰ ਲਏ ਗਏ ਹਨ।
ਇੱਕ ਜੂਨ ਨੂੰ ਹੋਣ ਜਾ ਰਹੀਆਂ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਫਤਿਹਗੜ੍ਹ ਚੂੜੀਆਂ 'ਚ ਰਿਹਰਸਲ ਟ੍ਰੇਨਿੰਗ ਸੈਂਟਰ ਵਿੱਚ ਪੁਖਤਾ ਪ੍ਰਬੰਧ ਕੀਤੇ ਗਏ ਨੇ ਇਲੈਕਸ਼ਨ ਨੂੰ ਲੈ ਕੇ। ਇਹ ਸਾਡੇ ਨਾਲ ਮੌਜੂਦ ਨੇ ਫਤਿਹਗੜ੍ਹ ਚੂੜੀਆਂ ਦੇ ਐਸਡੀਐਮ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਜਿਹੜੇ ਇਲੈਕਸ਼ਨ ਇੱਕ ਤਰੀਕ ਨੂੰ ਹੋਣ ਜਾ ਰਹੀ ਹੈ, ਉਸ ਦੇ ਪੁਖਤਾ ਪ੍ਰਬੰਧ ਕਿਸ ਤਰ੍ਹਾਂ ਕੀਤੇ ਗਏ ਆ ਔਰ ਜੋ ਪੋਲਿੰਗ ਪਾਰਟੀਆਂ ਨੇ, ਜੋ ਪੋਲਿੰਗ ਇਲੈਕਸ਼ਨ ਦੌਰਾਨ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਨੇ, ਉਹ ਕਿਸ ਤਰ੍ਹਾਂ ਦੇ ਉਹਨਾਂ ਦੇ ਪ੍ਰਬੰਧ ਕੀਤੇ ਗਏ ਨੇ ਅਤੇ ਕਿਸ ਤਰ੍ਹਾਂ ਦੀਆਂ ਡਿਊਟੀਆਂ ਲਗਾਈਆਂ ਜਾ ਰਹੀਆਂ, ਕਿਸ ਤਰ੍ਹਾਂ ਦੀਆਂ ਉਹਨਾਂ ਵੱਲੋਂ ਇੰਸਟਰਕਸ਼ਨਾਂ ਦਿੱਤੀਆਂ ਜਾ ਰਹੀਆਂ।
ਸੁਖਰਾਜ ਸਿੰਘ ਢਿੱਲੋਂ।
ਗੱਲਬਾਤ ਕਰਦੇ ਐਸਡੀਐਮ
ਸੁਖਰਾਜ ਸਿੰਘ ਢਿੱਲੋਂ।
ਸਰ, ਜੋ ਪਹਿਲੀ ਜੂਨ ਨੂੰ ਇਲੈਕਸ਼ਨ ਹੋ ਰਹੀ ਫਤਿਹਗੜ੍ਹ ਚੂੜੀਆਂ ਦਾ ਇੰਚਾਰਜ ਤੁਸੀਂ ਹੋ, ਤੇ ਕਿਸ ਤਰ੍ਹਾਂ ਦੇ ਪੁਖਤਾ ਪ੍ਰਬੰਧ ਕੀਤੇ ਗਏ?
ਆਗਾਮੀ ਲੋਕ ਸਭਾ ਚੌਵੀ ਦੇ ਮੱਦੇਨਜ਼ਰ ਜ਼ੀਰੋ ਜ਼ੀਰੋ ਨੌ ਫਤਿਹਗੜ੍ਹ ਚੂੜੀਆਂ ਵਿਧਾਨ ਸਭਾ ਹਲਕੇ ਦੇ ਵਿੱਚ ਸਾਰੇ ਪ੍ਰਬੰਧ ਮੁਕੰਮਲ ਹੋ ਚੁੱਕੇ ਆ। ਸਾਰੇ ਬੀਐਲਓ ਨਾਲ ਮੀਟਿੰਗ ਹੋ ਚੁੱਕੀ ਹੈ, ਸੁਪਰਵਾਈਜ਼ਰਾਂ ਨਾਲ, ਹੋਰ ਸਾਰੇ ਅਮਲੇ ਸਾਡੇ ਨਾਲ ਮੀਟਿੰਗ ਹੋ ਚੁੱਕੀ ਹੈ। ਸਾਰਾ ਸਮਾਨ ਸਾਡੇ ਕੋਲ ਆ ਚੁੱਕਾ, ਸਾਡੇ ਪੁਖਤਾ ਪ੍ਰਬੰਧ ਹੈ।
ਇਹ ਸਰ, ਤੇ ਕਿੰਨੇ ਕੁ ਇਲੈਕਸ਼ਨ ਡਿਊਟੀ ਦੌਰਾਨ ਮੁਲਾਜ਼ਮ ਜਿਹੜੇ ਆ ਉਹ ਆਪਣਾ ਡਿਊਟੀ ਦੇ ਕੰਮ ਕਰਦੇ ਆ?
ਡਿਊਟੀ ਦੇ ਉੱਤੇ ਲਗਭਗ ਤੇਰਾਂ ਸੌ ਦੇ ਲਗਭਗ ਜਿਹੜੇ ਪੋਲਿੰਗ ਸਟਾਫ ਅਸੀਂ ਤੈਨਾਤ ਕੀਤਾ ਹੈ, ਦੋ ਸੌ ਛੱਬੀ ਪੋਲਿੰਗ ਬੂਥਾਂ ਦੇ ਉੱਥੇ ਇਕੱਤੀ ਨੂੰ ਜਾ ਕੇ ਰਾਤ ਨੂੰ ਰਹੂਗਾ, ਇਕੱਤੀ ਇੱਕ ਨੂੰ ਵੋਟਾਂ ਪਾਉਣ ਤੋਂ ਮਗਰੋਂ ਉਹ ਵਾਪਸੀ ਇੱਥੇ ਕਰੂਗਾ ਫਤਿਹਗੜ੍ਹ ਚੂੜੀਆਂ ਕੰਨਿਆ senior secondary school.
Sir, EVM ਮਸ਼ੀਨਾਂ ਜਿੱਥੇ ਰੱਖੀਆਂ ਗਈਆਂ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ?
ਈਵੀਐਮ ਮਸ਼ੀਨਾਂ ਪੋਲਿੰਗ ਤੋਂ ਪਹਿਲਾਂ ਇੱਥੇ ਫਤਿਹਗੜ੍ਹ ਚੂੜੀਆਂ ਦੇ ਸਕੂਲ 'ਚ ਹੀ ਰੱਖੀਆਂ ਗਈਆਂ। ਪੋਲਿੰਗ ਉਪਰੰਤ ਇਹਨਾਂ ਨੂੰ ਉੱਥੇ ਸ਼ਿਫਟ ਕੀਤਾ ਜਾਊਗਾ ਰਾਤ ਨੂੰ ਇੱਕ ਤਰੀਕ ਦੀ ਨੂੰ ਸੁਖਜਿੰਦਰਾ ਕਾਲਜ ਵਿੱਚ ਗੁਰਦਾਸਪੁਰ।
ਤੇ ਸੁਰੱਖਿਆ ਪ੍ਰਬੰਧ ਕਿਸ ਤਰ੍ਹਾਂ ਦੇ?
ਸੁਰੱਖਿਆ ਪ੍ਰਬੰਧ ਪੂਰੇ ਪੁਖਤਾ ਕੀਤੇ ਗਏ ਹੈ। ਥ੍ਰੀ ਟਾਇਰ ਸਿਕਿਉਰਿਟੀ ਜਿਹੜੀ ਆ, ਉਹ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਅਨੁਸਾਰ ਲਗਾਈ ਗਈ ਹੈ ਇਸ ਸਕੂਲ ਦੇ ਵਿੱਚ ਵੀ ਤੇ ਪੋਲਿੰਗ ਤੋਂ ਬਾਅਦ ਸੁਖਜਿੰਦਰਾ ਕਾਲਜ ਦੇ ਵਿੱਚ।
ਸਰ, ਕੁਝ ਜਿਹੜੇ ਮੁਲਾਜ਼ਮ ਜਿਹੜੇ ਹਿਰਾਸਤ ਤੇ ਨਹੀਂ ਆ ਰਹੇ ਆ?
ਉਹਨਾਂ ਖਿਲਾਫ ਅਨੁਸ਼ਾਸਨੀ ਕਾਰਵਾਈ ਕਰ ਰਹੇ ਹਾਂ।